ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਕੀ ਹਾਲ ਚਾਲ ਹੈ ਜੀ? ਤੇ ਇੱਕ ਕੁਐਸਚਨ ਜੋ ਪੁੱਛਿਆ ਜਾ ਰਿਹਾ ਕਿ ਮਾਸਟਰ ਕੈਡਰ ਵਿੱਚ ਜਨਰਲ ਪੇਪਰ ਹੋਵੇਗਾ ਜਾਂ ਨਹੀਂ। ਤੁਹਾਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ 'ਚ ਹਿੰਦੀ, ਪੰਜਾਬੀ, math, science, SS, English, music, DP ਦੀਆਂ ਪੋਸਟਾਂ ਆਉਣੀਆਂ ਨੇ ਮਾਸਟਰ ਕੈਡਰ ਦੀਆਂ। ਫਿਲਹਾਲ ਸਪੈਸ਼ਲ ਐਜੂਕੇਸ਼ਨ ਦੀਆਂ ਪੋਸਟਾਂ ਆਈਆਂ ਨੇ PRT ਤੇ TGT, ਯਾਨੀ ਮਾਸਟਰ ਕੈਡਰ ਤੇ ETT ਦੇ ਵਿੱਚ। ਉੱਥੇ ਜਨਰਲ ਪੇਪਰ ਦੀ ਗੱਲ ਹੋ ਰਹੀ ਹੈ ਕਿ ਉਹਦੇ ਵਿੱਚ ਜੋ ਸਬਜੈਕਟ ਪੇਪਰ ਹੈ, part A general paper, part B subject, 60 number the subject ਤੇ 40 ਨੰਬਰ ਦਾ ਜਨਰਲ ਧਰਿਆ ਗਿਆ। ਇੱਥੇ ਪੰਜਾਬੀ ਪੇਪਰ ਏ ਦੀ ਗੱਲ ਨਹੀਂ ਹੋ ਰਹੀ। ਇਹ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੀਆਂ ਪੋਸਟਾਂ ਦੇ ਵਿੱਚ ਇਵੇਂ ਹੀ ਜਨਰਲ ਪੇਪਰ ਰੱਖਿਆ ਜਾ ਸਕਦਾ। ਪਹਿਲੀ ਗੱਲ ਤਾਂ ਦੋਸਤੋ ਕਿ ਸਪੈਸ਼ਲ ਐਜੂਕੇਸ਼ਨ ਦੀਆਂ ਪੋਸਟਾਂ ਅੱਜ ਤੱਕ ਪੰਜਾਬ 'ਚ ਆਈਆਂ ਨਹੀਂ ਔਰ ਇਵੇਂ ਭਰੀਆਂ ਨਹੀਂ ਗਈਆਂ, ਤੇ ਹੁਣ ਜੇ ਭਰੀਆਂ ਜਾ ਰਹੀਆਂ ਨੇ ਤੇ ਖਦਸ਼ੇ ਇਹ ਜਤਾਏ ਜਾ ਰਹੇ ਨੇ, ਆਉਣ ਵਾਲੇ ਸਮੇਂ 'ਚ ਬਾਕੀ ਸਬਜੈਕਟ ਦੀਆਂ ਪੋਸਟਾਂ ਆਉਣੀਆਂ ਨੇ, ਉਹ ਵੀ ਇਵੇਂ ਆਉਣਗੀਆਂ, ਸਬਜੈਕਟ 60 ਨੰਬਰ, 40 ਨੰਬਰ ਦਾ ਜਨਰਲ। ਕੁਝ YouTube ਚੈਨਲਾਂ ਨੇ ਤਾਂ ਮੋਹਰ ਵੀ ਲਾ ਦਿੱਤੀ ਹੈ ਔਰ ਯੂਨੀਅਨ ਵੀ ਕਹਿ ਰਹੀ ਹੈ। ਮੈਂ ਤਾਂ ਇੱਥੋਂ ਤੱਕ ਸੁਣ ਲਿਆ ਕਿ ਕੁਝ ਅਕੈਡਮੀਜ਼ ਤਾਂ ਜਨਰਲ ਪੇਪਰ ਵੇਚਣਾ ਵੀ ਸ਼ੁਰੂ ਕਰ ਚੁੱਕੀਆਂ ਨੇ, ਠੀਕ ਹੈ। ਤੇ ਇਹਦੇ ਬਾਰੇ ਕੀ ਸੱਚਾਈ ਹੈ, ਇਹਦੇ ਬਾਰੇ ਗੱਲ ਕਰਾਂਗੇ। ਦੇਖੋ ਦੋਸਤੋ, ਧਿਆਨ ਨਾਲ ਸੁਣਨਾ ਕਿ ਸਪੈਸ਼ਲ ਐਜੂਕੇਸ਼ਨ ਦੀਆਂ ਪੋਸਟਾਂ ਪੰਜਾਬ 'ਚ ਪਹਿਲੀ ਵਾਰੀ ਆਈਆਂ। ਇੱਥੋਂ ਤੱਕ ਕਿ ਚੰਡੀਗੜ੍ਹ TGT DSSSB ਇਹ ਪੋਸਟਾਂ ਟਾਈਮ ਟੂ ਟਾਈਮ ਕੱਢਦਾ ਰਹਿੰਦਾ। ਉਹਨਾਂ ਦੇ ਇਹ ਟੈਸਟ ਲੈਣ ਦਾ ਕੀ ਤਰੀਕਾ ਹੈ ਚੰਡੀਗੜ੍ਹ TGT, ਮੈਂ ਦੱਸ ਦਿੰਦਾ। ਖਾਸ ਤੌਰ ਤੇ ਜੋ ਪੰਜਾਬ ਹੈ, ਉਹ ਰੀਸ ਕਰ ਰਿਹਾ ਚੰਡੀਗੜ੍ਹ ਦੀ, ਠੀਕ ਹੈ। ਚੰਡੀਗੜ੍ਹ ਦੇ ਵਿੱਚ 100 ਨੰਬਰ ਦਾ ਪੇਪਰ ਆਉਂਦਾ ਹੈ ਜਾਂ 150 ਦਾ ਮੰਨ ਲੈਂਦੇ ਹਾਂ, ਉਹਦੇ ਵਿੱਚ 40% ਔਰ 60 ਦਾ ਹੀ ਰੇਸ਼ੋ ਆਉਂਦਾ, 40 ਜਨਰਲ, 60 ਸਬਜੈਕਟ, ਯਾਨੀ ਸਪੈਸ਼ਲ ਐਜੂਕੇਸ਼ਨ, ਤੇ ਰੀਸ ਉਹਦੀ ਹੋ ਰਹੀ ਹੈ, ਠੀਕ ਹੈ। ਔਰ ਤੁਹਾਨੂੰ ਪਤਾ ਹੈ ਕਿ ਸਪੈਸ਼ਲ ਐਜੂਕੇਸ਼ਨ ਦੇ ਟੀਚਰ ਨੇ ਨਾ ਕੋਈ ਮੇਨ ਸਬਜੈਕਟ ਤਾਂ ਪੜ੍ਹਾਉਣਾ ਨਹੀਂ, ਠੀਕ ਹੈ। ਉਹਨੇ ਨਾ ਮੈਥ ਪੜ੍ਹਾਉਣਾ, ਨਾ ਹਿੰਦੀ ਪੜ੍ਹਾਉਣੀ, ਨਾ ਇੰਗਲਿਸ਼, ਨਾ ਮੈਥ, ਨਾ ਹੀ ਮਿਊਜ਼ਿਕ। ਤੇ ਇੱਕ ਤਰ੍ਹਾਂ ਦੇ ਨਾਲ ਉਹ ਇੱਕ ਟੀਚਰ ਇਹੋ ਜਿਹਾ ਜਿਹਨੇ ਦਿਵਿਆਂਗ ਬੱਚਿਆਂ ਨੂੰ ਪੜ੍ਹਾਉਣਾ, ਮਾਨਸਿਕ ਤੇ ਸ਼ਾਰੀਰਿਕ ਰੂਪ ਤੋਂ ਜੋ ਅਕਸ਼ਮ ਬੱਚੇ ਨੇ, ਉਹਨਾਂ ਨੂੰ ਉਹਨਾਂ ਨੇ ਪੜ੍ਹਾਉਣਾ ਹੈ, ਤਾਂ ਕਿ ਉਹ ਬੱਚੇ ਆਪਣੇ ਆਪ ਨੂੰ ਮੋਟੀਵੇਟ ਫੀਲ ਕਰਨ, ਠੀਕ ਹੈ। ਉਹਨਾਂ ਦੇ ਅੰਦਰ ਉਤਸ਼ਾਹ, ਸਮਾਵੇਸ਼ੀ ਸਿੱਖਿਆ ਜਿਹੜੀ ਹੈ ਪੜ੍ਹੀ ਹੋਈ ਹੈ, ਉਹਨਾਂ ਨੂੰ ਲਾਗੂ ਕਰਨਾ ਹੈ, ਠੀਕ ਹੈ। ਤੇ ਉਹ ਟੀਚਰ ਦੀ ਅਲੱਗ ਕੁਆਲਿਟੀ ਹੁੰਦੀ ਹੈ, ਇਸ ਕਰਕੇ ਉਹਨੂੰ ਥੋੜ੍ਹਾ ਥੋੜ੍ਹਾ ਸਾਰੇ ਵਿਸ਼ਿਆਂ ਦਾ ਗਿਆਨ ਜਿਹੜਾ ਉਹ ਦਿੱਤਾ ਜਾਂਦਾ ਹੈ। ਇਸੇ ਕਰਕੇ ਜਨਰਲ ਪੇਪਰ ਉਹਦੇ ਵਿੱਚ ਰੱਖਿਆ ਗਿਆ ਹੈ। ਤੇ ਜੋ ਵੀ ਇਹ ਕਹਿ ਰਿਹਾ ਹੈ ਕਿ ਵੀ ਜਨਰਲ ਪੇਪਰ ਹੋ ਹੀ ਗਿਆ ਹੈ, ਕਨਫਰਮ ਹੀ ਹੋ ਗਿਆ ਹੈ, ਨਹੀਂ ਬਈ। ਪੰਜਾਬੀ ਪੇਪਰ ਏ ਹੋਏਗਾ ਤੇ ਨਾਲ ਸਬਜੈਕਟ ਪੇਪਰ ਹੋਏਗਾ 150 ਨੰਬਰ ਦਾ ਬਾਕੀ ਮਾਸਟਰ ਕੈਡਰ ਦੇ ਵਿੱਚ। ਇਹ ਸਿਰਫ ਸਪੈਸ਼ਲ ਐਜੂਕੇਸ਼ਨ ਦੀਆਂ ਪੋਸਟਾਂ ਨੇ, ਕਿਉਂਕਿ ਪੰਜਾਬ ਦੇ ਵਿੱਚ ਕੋਈ ਰੂਪਰੇਖਾ ਨਹੀਂ ਸੀ ਕਿ ਇਹ ਪੋਸਟਾਂ ਕਿਵੇਂ ਕੱਢੀਆਂ ਜਾਣ ਜਾਂ ਕਿਵੇਂ ਇਹਦਾ ਪੇਪਰ ਲਿਆ ਜਾਏ, ਤੇ ਚੰਡੀਗੜ੍ਹ TGT ਜਾਂ DSSSB ਤੋਂ ਇਹ ਉਦਾਹਰਣ ਲਈ ਗਈ ਹੈ।
ਠੀਕ ਹੈ? ਤੇ ਇਹ ਨਹੀਂ ਸੋਚ ਕੇ ਚੱਲਣਾ ਕਿ ਬਈ ਪੱਕੀ ਮੋਹਰ ਲੱਗ ਗਈ ਹੈ ਬਾਕੀ ਪੋਸਟਾਂ ਦੇ ਉੱਤੇ, ਠੀਕ ਹੈ? ਕਿਉਂਕਿ ਸਰਕਾਰ ਕੋ ਜਾਂ ਡਿਪਾਰਟਮੈਂਟ, ਸਕੂਲ ਐਜੂਕੇਸ਼ਨ ਡਿਪਾਰਟਮੈਂਟ ਕੋ, ਜਿਨ੍ਹਾਂ ਨੇ ਪੇਪਰ ਬਣਾਉਣਾ, ਉਹਨਾਂ ਕੋਲ ਕੋਈ ਰੂਪਰੇਖਾ ਹੀ ਨਹੀਂ ਹੈ, ਤਾਂ ਉਹਨਾਂ ਨੇ ਚੰਡੀਗੜ੍ਹ TGT ਦਾ ਫਾਰਮੂਲਾ ਅਪਣਾਇਆ ਆ। DSSSB ਦੇ ਵਿੱਚ ਇੱਕ ਜਨਰਲ ਪੇਪਰ ਅਲੱਗ ਦੀ ਹੁੰਦਾ ਹੈ, ਸਪੈਸ਼ਲ ਐਜੂਕੇਸ਼ਨ ਦਾ ਅਲੱਗ ਦੀ, ਉਹ ਰਹਿਣ ਦਿਓ ਕਿਉਂਕਿ ਉੱਥੇ ਥੋੜ੍ਹਾ ਕੰਪੀਟੀਸ਼ਨ ਜ਼ਿਆਦਾ ਹੈ। ਲੇਕਿਨ ਚੰਡੀਗੜ੍ਹ TGT ਦੇ ਵਿੱਚ ਕੀ ਹੈ ਕਿ ਤੁਸੀਂ ਵੇਖੋਗੇ, ਉੱਥੇ ਸਿਰਫ ਸਪੈਸ਼ਲ ਐਜੂਕੇਸ਼ਨ ਦਾ ਪੇਪਰ ਹੁੰਦਾ ਔਰ ਫਿਰ ਉਹਦੇ ਵਿੱਚ ਹੀ ਪਾਰਟ A, part B। ਇਹਨਾਂ ਨੇ ਉੱਥੋਂ ਰੀਸ ਕੀਤੀ। ਤੇ ਔਰ ਸਪੈਸ਼ਲ ਐਜੂਕੇਟਰ ਨੂੰ ਹਰ ਇੱਕ ਸਬਜੈਕਟ ਦੀ ਥੋੜ੍ਹੀ ਬਹੁਤ ਜਾਣਕਾਰੀ ਹੋਣੀ ਚਾਹੀਦੀ, ਕਿਉਂਕਿ ਬੱਚਿਆਂ ਦੇ ਉਤਸ਼ਾਹ ਭਰਨ ਦਾ ਕੰਮ ਜਿਹੜਾ ਹੈ ਸਪੈਸ਼ਲ ਐਜੂਕੇਟਰ ਕਰਦਾ ਹੈ, ਠੀਕ ਹੈ? ਥੋੜ੍ਹੀ ਥੋੜ੍ਹੀ ਸਾਰੇ ਵਿਸ਼ਿਆਂ ਦੀ ਜਾਣਕਾਰੀ ਉਹਨੂੰ ਹੋਣੀ ਚਾਹੀਦੀ। ਇਸ ਕਰਕੇ ਜਨਰਲ ਪੇਪਰ ਵੀ ਨਾਲ ਰੱਖਿਆ, ਨਾਲ ਹੀ ਸਬਜੈਕਟ ਪੇਪਰ ਸਪੈਸ਼ਲ ਐਜੂਕੇਸ਼ਨ 60 number ਦਾ, ਠੀਕ ਹੈ? ਤੇ ਇੱਕ ਤਰ੍ਹਾਂ ਦੇ ਨਾਲ ਚੰਡੀਗੜ੍ਹ TGT ਨੂੰ ਫੋਲੋ ਕੀਤਾ ਜਾ ਰਿਹਾ। ਹੁਣ ਦੂਸਰੀ ਗੱਲ ਕਿ ਸਰ, ਅਗਰ ਤੁਸੀਂ ਝੂਠੇ ਹੋ ਗਏ, ਫਿਰ ਕੱਲ੍ਹ ਨੂੰ ਆ ਹੀ ਗਿਆ ਜਨਰਲ ਪੇਪਰ ਫਿਰ, ਤੇ ਬਾਈ ਮੈਂ ਉਹਦੇ ਉੱਤੇ ਵੀ ਸਾਫ਼ ਕਰ ਦਿੰਦਾ ਹੈ, ਤਾਂ ਫਿਰ ਕੀ ਹੋ ਜਾਊਗਾ? ਫਿਰ ਤਾਂ ਦੇਣਾ ਹੀ ਪੈਣਾ ਹੈ। ਤੁਸੀਂ ਕੀ ਕਰੋਗੇ? ਸਰਕਾਰ ਦਾ ਵਿਰੋਧ ਕਰੋਗੇ? 55% ਤਾਂ ਰੱਦ ਨਹੀਂ ਹੋਈ ਤੁਹਾਡੇ ਕੋਲ, ਉਹ ਨਾ ਹੀ ਹੋਣੀ ਹੈ, ਮੇਰੇ ਹਿਸਾਬ ਦੇ ਨਾਲ ਤਾਂ ਨਹੀਂ ਹੋਣੀ, ਕਿਉਂਕਿ ਸਰਕਾਰ ਨੇ ਇਹਨਾਂ ਪੋਸਟਾਂ ਲਾਗੂ, ਕਿਉਂਕਿ ਰੂਲ ਨੂੰ ਕੈਂਸਲ ਕਰਨਾ ਬਹੁਤ ਔਖਾ ਆ। ਅਗਰ ਮੰਨ ਲਓ ਕੋਈ 5000 ਭਰਤੀ ਆ ਗਈ ਮਾਸਟਰ ਕੈਡਰ, 55% ਦੇ ਕਾਰਨ ਕੀ ਹੁਣ ਉਹ ਤੁਸੀਂ ਵਿਰੋਧ ਕਰਨਾ ਸ਼ੁਰੂ ਕਰ ਦੋਗੇ? ਚਲੋ ਠੀਕ ਹੈ, ਜਿਨ੍ਹਾਂ ਦੇ 55% ਨਹੀਂ ਹੈ ਨੰਬਰ, ਤੇ ਉਹ ਕੀ ਹੁਣ ਉਹ ਭਰਤੀ ਕੈਂਸਲ ਕਰਵਾ ਦੇਣਗੇ? ਤੁਸੀਂ ਦੇਖਿਆ ਹੀ ਹੈ, 343 ਲੈਕਚਰਰ ਕੈਡਰ ਕਿਵੇਂ ਰੱਦ ਹੋਇਆ, ਅੱਜ ਤੱਕ ਨਹੀਂ ਆਇਆ, ਠੀਕ ਹੈ? ਤਾਂ ਭਰਤੀਆਂ ਬਹੁਤ ਮੁਸ਼ਕਲ ਦੇ ਨਾਲ ਆਉਂਦੀਆਂ ਨੇ। ਔਰ ਦੂਸਰੀ ਗੱਲ ਮੇਰੀ ਸੁਣ ਲਓ ਕਿ ਅਗਰ ਜਨਰਲ ਪੇਪਰ ਹੁੰਦਾ ਵੀ ਹੈ ਤਾਂ ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈ, ਹਾਲੇ ਤੱਕ ਨੈਗੇਟਿਵ ਮਾਰਕਿੰਗ ਨਹੀਂ ਹੈ। ਇਹ ਸ਼ੁਕਰ ਕਰੋ ਕਿ ਬਾਕੀ ਰਾਜਾਂ ਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਹੈ, ਪੰਜਾਬ 'ਚ ਨਹੀਂ ਹੈ, ਇਹ ਸ਼ੁਕਰ ਕਰੋ ਬਈ। ਅਗਰ ਪੰਜਾਬ ਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਹੋ ਜਾਏ ਜਨਰਲ ਪੇਪਰ, ਫਿਰ ਕਿੱਥੇ ਜਾਓਗੇ? ਤੇ ਕੋਰਟ ਦੇ ਵਿੱਚ ਵੀ ਇਹਨੂੰ ਡਿਫੈਂਡ ਨਹੀਂ ਤੁਸੀਂ ਕਰ ਸਕਦੇ, ਕਿਉਂਕਿ ਕੋਰਟ ਨੇ ਕਹਿਣਾ ਬਈ ਇਹ ਤਾਂ ਠੀਕ ਹੈ, ਇਹਦਾ ਕੰਪੀਟੀਸ਼ਨ ਹੈ ਨਾ, ਵਧੀਆ ਤਰੀਕੇ ਦੇ ਨਾਲ ਪੋਲਿਸ਼ ਹੋ ਕੇ ਲੋਕ ਸਿਲੈਕਸ਼ਨ ਦੇ ਵਿੱਚ ਆਉਣਗੇ। ਤੇ ਇਹ ਸਭ ਚੀਜ਼ਾਂ ਦੇ ਵੱਲ ਧਿਆਨ ਨਾ ਦਿੱਤਾ ਜਾਏ, ਆਪਣੇ ਸਬਜੈਕਟ ਵੱਲ ਫਿਲਹਾਲ ਲੱਗੇ ਰਹੋ। ਮੈਂ 100% ਇੱਥੇ ਕਹਿ ਸਕਦਾ ਹਾਂ ਕਿ ਕੋਈ ਵੀ ਜਨਰਲ ਪੇਪਰ ਨਹੀਂ ਹੋ ਰਿਹਾ ਬਾਕੀ ਆਉਣ ਵਾਲੀਆਂ ਪੋਸਟਾਂ ਦੇ ਵਿੱਚ। ਬਸ ਇੱਕ ਰੂਪਰੇਖਾ ਸਪੈਸ਼ਲ ਐਜੂਕੇਸ਼ਨ ਦੀਆਂ ਪੋਸਟਾਂ ਦੀ ਨਹੀਂ ਸੀ, ਇਸ ਕਰਕੇ ਚੰਡੀਗੜ੍ਹ TGT ਨੂੰ ਫੋਲੋ ਕੀਤਾ ਹੈ। ਔਰ ਠੀਕ ਗੱਲ ਵੀ ਹੈ, ਕਿਉਂਕਿ ਸਪੈਸ਼ਲ ਐਜੂਕੇਟਰ ਨੂੰ ਹਰ ਇੱਕ ਚੀਜ਼ ਦਾ ਗਿਆਨ ਹੋਣਾ ਚਾਹੀਦਾ ਆ। ਉਹ ਕੋਈ ਇੱਕ ਸਬਜੈਕਟ ਦਾ ਪੇਪਰ, ਮਤਲਬ ਟੀਚਰ ਨਹੀਂ ਹੁੰਦਾ, ਸੋਰੀ, ਹਾਂ, ਇੱਕ ਸਬਜੈਕਟ ਦਾ ਟੀਚਰ ਨਹੀਂ ਆ, ਉਹਨੇ ਬੱਚਿਆਂ ਦੇ ਵਿੱਚ ਉਤਸ਼ਾਹ ਭਰਨਾ ਆ, ਤਾਂ ਕਿ ਜੋ ਬੱਚੇ ਡੀਮੋਟੀਵੇਟ ਕਰਦੇ ਨੇ, ਠੀਕ ਹੈ, ਆਪਣੇ ਆਪ ਨੂੰ, ਸਮਾਜ ਵੀ ਉਹਨਾਂ ਨੂੰ ਉਸ ਨਜ਼ਰ ਦੇ ਨਾਲ ਵੇਖਦਾ ਆ ਕਿ ਹਾਂ, ਅਗਰ ਕੋਈ ਬੱਚਾ ਲੰਗੜਾ ਆ ਜਾਂ ਫਿਰ ਅੱਖਾਂ ਤੋਂ ਥੋੜ੍ਹਾ ਆ, ਹੈ ਨਾ, ਤੇ ਜਾਂ ਫਿਰ ਉਹ ਲਿਖ ਨਹੀਂ ਪਾ ਰਿਹਾ, ਚੱਲ ਨਹੀਂ ਪਾ ਰਿਹਾ, ਜਾਂ ਫਿਰ ਉਹ ਦੌੜ ਨਹੀਂ ਪਾ ਰਿਹਾ, ਕੋਈ ਅਲੱਗ-ਅਲੱਗ ਤਰ੍ਹਾਂ ਦੀਆਂ, ਹੈ ਨਾ, ਕਈ ਤਰ੍ਹਾਂ ਦੇ ਕਮੀਆਂ ਹੋ ਸਕਦੀਆਂ ਸਰੀਰ ਦੇ ਵਿੱਚ, ਉਹ ਬੱਚੇ ਡੀਮੋਟੀਵੇਟ ਫੀਲ ਨਾ ਕਰਨ ਆਪਣੇ ਆਪ ਨੂੰ। ਤੇ ਕਹਿਣ ਦਾ ਭਾਵ ਹੈ ਕਿ ਸਪੈਸ਼ਲ ਐਜੂਕੇਟਰ ਉਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਨੇ।
ਠੀਕ ਹੈ? ਤੇ ਉਹ ਜਾਣਕਾਰੀ ICT ਦੀ, ਥੋੜ੍ਹੀ ਬਹੁਤੀ ਮੈਥ ਦੀ, ਉਹ ਸਭ ਨੂੰ ਹੋਣੀ ਚਾਹੀਦੀ ਹੈ। ਉਹ ਨੋਰਮਲੀ ਪੁੱਛਿਆ ਜਾਂਦਾ ਹੈ। ਲੇਕਿਨ ਇਹ ਮੈਂ ਇੰਨੀ ਗੱਲ ਦੱਸ ਦਿੰਦਾ ਹੈ ਕਿ ਕੋਈ ਵੀ ਜਨਰਲ ਪੇਪਰ ਬਾਕੀ ਸਬਜੈਕਟ ਦੇ ਵਿੱਚ ਨਹੀਂ ਹੋਵੇਗਾ, ਠੀਕ ਹੈ? ਅਗਰ ਹੋਵੇਗਾ ਵੀ ਤਾਂ ਉਸ ਨੂੰ ਤੁਸੀਂ ਨਕਾਰ ਨਹੀਂ ਸਕਦੇ, ਠੀਕ ਹੈ? ਇਹ ਸ਼ੁਕਰ ਮਨਾਓ ਕਿ ਪੰਜਾਬ 'ਚ ਨੈਗੇਟਿਵ ਮਾਰਕਿੰਗ ਨਹੀਂ ਹੈ, ਸ਼ੁਕਰ ਹੈ। ਬਾਕੀ ਧੰਨਵਾਦ, ਸ਼ੁਕਰੀਆ।